ਉਹ ਕਰਾ ਸਕੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੇ ਵੀਰ ਆਹ ਜਿਹੜਾ ਪੁਲ ਹੈ, ਪੁਲ ਦੇ ਥੱਲੇ ਆ ਜਾਓ ਜਿਹੜੇ ਇੱਧਰ ਉੱਧਰ ਫਿਰਦੇ ਆ।
ਜ਼ਿਲ੍ਹਾ ਬਰਨਾਲੇ ਦੇ ਜੁਝਾਰੂ ਯੋਧਿਆਂ ਨੇ ਉਧਰੋਂ ਪੂਰੇ ਸਾਢੇ ਬਾਰਾਂ ਵੱਜ ਗਏ।
ਜਿਹੜੇ ਰੇਲਵੇ ਸਟੇਸ਼ਨ ਕੋਲ ਆ, ਉਹਨਾਂ ਨੂੰ ਵੀ ਬੇਨਤੀ ਆ, ਬਾਥਰੂਮ ਵਗੈਰਾ ਗਏ ਆ, ਜਿੱਥੇ ਜਿੱਥੇ ਵੀ ਕਿਸਾਨ ਵੀਰ ਗਏ ਨੇ, ਉਹ ਪਹੁੰਚਣ ਦੀ ਕਿਰਪਾਲਤਾ ਕਰੋ ਤਾਂ ਕਿ ਆਪਾਂ ਜਿਹੜੀ ਆਪਣੀ ਕਾਰਵਾਈ ਉਹ ਸ਼ੁਰੂ ਕਰੀਏ ਅਤੇ
ਸਾਢੇ ਬਾਰਾਂ ਵਜੇ ਨਾਲ ਦੀ ਨਾਲ ਕਰਤਾ ਚੱਕਾ ਜਾਮ। ਹਜੇ ਇੱਧਰ ਵੱਡੀ ਪੱਧਰ ਤੇ ਦੂਰ ਥਾਈਂ ਆਈ ਜਾਂਦੇ ਆ ਵੀਰ। ਬਹਿ ਜਾਓ, ਬਹਿ ਜਾਓ ਸਾਰੇ।
ਜਿਹੜੀ ਤੁਹਾਡੀ ਮੂਵੀ ਹੈ, ਫੋਟੋ ਹੈ, ਜਿਹੜੀ ਪ੍ਰੈਸ ਨੂੰ ਵੀ ਦੇਣੀ ਹੈ ਆਪਾਂ, ਉਹ ਇੱਕ ਪਾਈਏ। ਤੇ ਬਾਕੀ ਜਿਹੜੇ ਵੀਰਾਂ ਨੇ ਨਾਂ ਨਹੀਂ ਲਿਖਾਏ, ਜਿਹੜੇ ਪਿੰਡਾਂ ਦੇ ਹਲੇ ਵੀ, ਉਹ ਆਪੋ ਆਪਣੇ ਪਿੰਡਾਂ ਦੀ ਗਿਣਤੀ ਜ਼ਰੂਰ ਲਿਖਾਉਣ।
ਸਾਰੇ ਜੁਝਾਰੂ ਯੋਧੇ ਆਈ ਜਾਂਦੇ ਆ ਹਜੇ। ਇੱਧਰ ਕਰਤਾ ਰੇਲ ਗੱਡੀ ਦਾ ਚੱਕਾ ਜਾਮ। ਟਾਈਮ ਪੂਰੇ ਸਾਢੇ ਬਾਰਾਂ ਵੱਜ ਗਏ। ਸਾਰੇ ਵੀਰਾਂ ਨੂੰ ਟਾਈਮ ਦਿੱਤਾ ਸੀਗਾ ਵੀ ਗਿਆਰਾਂ ਵਜੇ ਨੂੰ ਇੱਥੇ ਪਹੁੰਚ ਜਿਓ। ਸਾਰੇ ਪਹੁੰਚੇ ਵੇ ਸੀਗੇ। ਜਦੋਂ ਟਾਈਮ ਹੋ ਗਿਆ, ਨਾਲ ਦੀ ਨਾਲ ਬਰਨਾਲਾ ਜ਼ਿਲ੍ਹਾ ਬਹਿ ਗਿਆ ਗਾਡਰਾਂ ਤੇ।